ਹਾਂਜੀ ਅੰਕਲ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਮਲਜੀਤ ਹੈ ਜੀ, ਸਨ of Salinder Singh ਜੀ।
ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਮੈਂ ਤਾਂ ਜੀ ਬਾਹਰ ਮੂਹਰੇ ਬੈਠਾ ਆਰਾਮ ਨਾਲ ਮੋਬਾਇਲ ਦੇਖ ਰਿਹਾ, ਢੱਠਾ ਆਇਆ ਜੀ, ਢੱਠੇ ਨੇ ਨਹੀਂ ਦੱਬ ਕੇ ਟੱਕਰ ਮਾਰੀ ਜੀ।
ਕਿੱਥੇ ਰਹਿਣ ਵਾਲੇ ਹੋ ਤੁਸੀਂ?
ਬੱਸ ਸਟੈਂਡ ਕਰਾਨਾ ਭਵਨ ਜੀ।
ਅੱਛਾ, ਵੀ ਢੱਠੇ ਕਿੰਨੇ ਕੁ ਉੱਥੇ ਫਾਲਤੂ ਜਾਨਵਰ?
ਉਹ ਢੱਠੇ ਫਿਰਦੇ ਨੇ ਜੀ ਫਾਲਤੂ, ਜਵਾਕ ਵੀ ਡਰਨ ਬਾਹਰ ਨਹੀਂ ਕੱਢਦੇ ਅਸੀਂ, ਟੱਕਰਾਂ ਮਾਰਦੇ ਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਤਾਂ ਇਹੀ ਹੈ ਜੀ, ਉਹਨਾਂ ਢੱਠਿਆਂ ਦਾ ਕਰਿਆ ਜਾਵੇ ਨਾ ਕੁਛ, ਕਿਉਂ ਮਰਵਾ ਰਹੀ ਹੈ ਸਰਕਾਰ?
ਤੁਸੀਂ ਟੈਕਸ ਦਿੰਦੇ ਹੋ, ਫਿਰ ਵੀ ਅਵਾਰਾ ਫਿਰਦੇ ਨੇ।
ਟੈਕਸ ਤਾਂ ਜੀ ਹਰ ਚੀਜ਼ ਤੇ ਹੀ ਲੱਗਦਾ ਜੀ, ਤੁਸੀਂ ਆਪ ਸਮਝਦਾਰ ਹੋ। ਜੋ ਵੀ ਆਪਾਂ ਕਰਾਉਣ ਦੀ ਚੀਜ਼ ਲਈਏ, ਟੈਕਸ ਤਾਂ ਗਊਆਂ ਦੇ ਸਾਲਾ ਜਾਂਦਾ ਜੀ, ਹਰ ਇੱਕ ਚੀਜ਼ ਦਾ ਟੈਕਸ ਦਿੰਦੇ ਹਾਂ।
ਜਿਸ ਹਿਸਾਬ ਨਾਲ ਸਰਕਾਰ ਵਾਅਦੇ ਕਰ ਰਹੀ ਹੈ ਵੀ ਅਸੀਂ ਅਵਾਰਾ ਪਸ਼ੂ ਖਤਮ ਕਰਾਂਗੇ ਸ਼ਹਿਰ ਦੇ ਵਿੱਚੋਂ, ਤੁਹਾਡਾ ਉਹਦੇ ਬਾਰੇ ਕੀ ਸੁਝਾਅ ਹੈਗਾ ਵੀ ਹੋਏ ਨੇ ਕਿ ਨਹੀਂ?
ਨਹੀਂ ਹੁੰਦੇ ਜੀ, ਉਹ ਤੋਂ ਦੁੱਗਣੇ ਹੋ ਜਾਂਦੇ ਨੇ, ਜਿੰਨੇ ਜ਼ੋਰ ਲਾਉਂਦੇ ਨੇ ਉਹ ਤੋਂ ਦੁੱਗਣੇ ਹੋ ਜਾਂਦੇ ਨੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਸਾਡੇ ਜਵਾਕ ਵੀ ਖੇਡਦੇ ਨੇ ਜੀ। ਅਸੀਂ ਹੁਣ ਮੈਂ ਤਾਂ ਆਰਾਮ ਨਾਲ ਬੈਠੇ ਦੀ, ਕੱਲ੍ਹ ਨੂੰ ਜਵਾਕ ਨੂੰ ਮਾਰਦੇ ਜੀ, ਮੇਰੀ ਬਾਂਹ ਤੋੜਤੀ, ਰੀੜ੍ਹ ਦੀ ਹੱਡੀ ਬਹੁਤ ਮੈਨੂੰ ਲੱਗਦਾ ਕਰੈਕ ਹੋਈ ਹੋਈ ਹੈ ਜੀ।